ਸਾਨੂੰ ਆਖ ਦਿੰਦੇ ਤੁਹਾਡੇ ਮਾਮੇ ਆਂ ਅਸੀਂ, ਤੁਹਾਡੇ ਚਾਚੇ ਆਂ ਅਸੀਂ। ਤੇ ਮੁੜ ਕੇ ਕੋਈ ਵੀ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਭਾਵੇਂ ਜੱਟ ਸਾਰੇ ਆਣ ਕੇ ਖਲੋ ਜਾਣ ਵੀ ਤੂੰ ਸਾਨੂੰ ਇੰਨੇ ਦਿੱਤੇ।
ਦੇਸ਼ ਦੀ ਆਜ਼ਾਦੀ ਨੂੰ ਭਾਵੇਂ 78 ਸਾਲ ਬੀਤ ਚੁੱਕੇ ਨੇ, ਪਰ ਗਰੀਬਾਂ ਦੇ ਹਾਲਾਤਾਂ ਨੂੰ ਦੇਖਿਆ ਜਾਵੇ ਤਾਂ ਗਰੀਬਾਂ ਦੇ ਹਾਲਾਤ ਅੱਜ ਵੀ ਜਿਹੜੇ ਨੇ, ਅਸੀਂ ਵਿਖਾ ਸਕਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਨੇ ਕਿ ਉਹਨਾਂ ਦਾ ਰਹਿਣਾ ਸਹਿਣਾ ਜਿਹੜਾ ਗਰੀਬਾਂ ਦਾ ਬੜਾ ਹੀ ਮੁਸ਼ਕਲ ਹੋ ਚੁੱਕਾ ਹੈ। ਭਾਵੇਂ ਕਿ ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਅਸੀਂ ਗਰੀਬਾਂ ਦੇ ਜਿਹੜੇ ਮਕਾਨ ਨੇ ਉਹਨਾਂ ਨੂੰ ਪੱਕੇ ਕਰ ਦਿੱਤਾ ਹੈ, ਜਿਹੜੀਆਂ ਬਾਲਿਆਂ ਵਾਲੀਆਂ ਛੱਤਾਂ ਉਹਨਾਂ ਨੂੰ ਲੈਂਟਰ ਕਰ ਦਿੱਤਾ। ਮੈਂ ਤੁਹਾਨੂੰ ਅੱਜ ਇੱਕ ਐਸੇ ਗਰੀਬ ਪਰਿਵਾਰ ਦੀ ਕੁਹਾਂ ਨਾਲ ਮਿਲਾਵਾਂਗਾ ਜਿਨ੍ਹਾਂ ਦੇ ਛੱਤ ਦੇ ਉੱਪਰ ਸਭ ਤੋਂ ਕਮਜ਼ੋਰ ਲੱਕੜ ਜਿਹੜੀ ਹੁੰਦੀ ਹੈ ਧਰੇਕ ਦੀ, ਉਹ ਪਾਈ ਹੋਈ ਹੈ, ਡੰਡਿਆਂ ਦੀ ਛੱਤ ਹੈ ਔਰ ਰੋਡ ਦੇ ਉੱਪਰੋਂ ਜਿਹੜੇ ਕਾਨੇ ਤੇ ਸਰਕੜਾ ਵੱਢ ਕੇ ਜਿਹੜੀ ਛੱਤ ਜਿਹੜੀ ਆ ਉਹ, ਉਹਨਾਂ ਹਾਲਾਤ ਇਹ ਵਾਰ ਦੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਗੱਲਬਾਤ ਕਰਦੇ ਹਾਂ ਇਸ ਗਰੀਬ ਪਰਿਵਾਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ?
ਜਰਨੈਲ।
ਜਰਨੈਲ ਸਿੰਘ। ਹਾਂ। ਤੇ ਤੁਹਾਡੇ ਜਿਹੜੇ ਘਰ ਦੇ ਹਾਲਾਤ ਆ, ਅੱਜ ਤੱਕ ਕਿਸੇ ਨੇ ਸਾਰ ਲਈ ਆ ਕਿ ਨਹੀਂ ਲਈ?
ਨਹੀਂ ਲਈ।
ਕੀ ਤੁਹਾਡੇ ਤੋਂ ਛੱਤ ਕਿਉਂ ਨਹੀਂ ਪਾਈ ਗਈ ਬਾਬਾ ਜੀ ਇਹ?
ਮੇਰਾ ਜਿੰਨਾ ਕੁ ਜ਼ੋਰ ਪਿਆ, ਇਹਦਾ ਬਹਿਣ ਵਾਲੀ ਗੱਲ ਹੈ, ਮੀਂਹ ਨਹੀਂ ਹਟਦੇ। ਤੇ ਮਾਰ ਮੋੜੀਆ ਬੜਾ ਆ ਸੀ।
ਚਲੋ, ਨਾਲ ਮਾਤਾ ਜੀ ਮੌਜੂਦ ਨੇ, ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਸੁਵਿੰਦਰ ਕੌਰ।
ਸੁਵਿੰਦਰ ਕੌਰ ਜੀ। ਸੁਵਿੰਦਰ ਕੌਰ ਜੀ, ਜਿਹੜੇ ਘਰ ਦੇ ਹਾਲਾਤ ਨੇ, ਇਹ ਤੁਹਾਡੇ ਜਿਹੜੇ ਸ਼ੁਰੂ ਤੋਂ ਇਦਾਂ ਦੇ ਹੀ ਆ ਜੀ?
ਸ਼ੁਰੂ ਤੋਂ ਹੀ ਇਹ ਘਰ ਚ ਇਸ ਤਰ੍ਹਾਂ ਦੀ, ਸ਼ੁਰੂ ਤੋਂ।
ਕੀ ਗੱਲ, ਕਿੰਨਾ ਲੰਮਾ ਸਮਾਂ ਹੋ ਗਿਆ, ਬਜ਼ੁਰਗ ਜਿਹੜੇ ਨੇ ਬੜੇ ਕਮਜ਼ੋਰ ਨੇ, ਤੇ ਤੁਸੀਂ ਇਹ ਘਰ ਦੀ ਛੱਤ ਕਿਉਂ ਨਹੀਂ ਪਾ ਸਕੇ? ਕੀ ਕਾਰਨ ਸੀ?
ਪਾ ਸਕੇ ਵੀ ਸੱਸ ਜੋਰਾਵਰ ਸੀ, ਰਹਿਣ ਨਹੀਂ ਦਿੰਦੀ। ਤੇ ਆਹ ਜਿਹੜੇ ਬੱਚੇ ਹੋਏ ਆ, ਪੇਕੇ ਚਲੀ ਜਾਂਦੀ ਹਾਂ, ਉੱਥੇ ਟਾਈਮ ਕੱਟ ਕੇ 2-4 ਮਹੀਨਿਆਂ ਦਾ ਕਰਕੇ ਤੇ ਆਉਣਾ।
ਤੇ ਤੁਸੀਂ ਫਿਰ ਇਹ ਬਜ਼ੁਰਗ ਕੀ ਕਰਦੇ ਰਹੇ ਸਾਰੀ ਉਮਰ?
ਆ ਕਰ ਲਈ ਦਿਹਾੜੀ ਤੇ ਖਾ ਲਈ ਰੋਟੀ, ਦਿਹਾੜੀ ਰੋਟੀ ਖਾ ਲਈ ਕਰਕੇ। ਅਸੀਂ ਆਪਣਾ ਕੰਮ ਧੰਦਾ ਕੀਤਾ ਤੇ ਇੰਨਾ ਕੁ ਜੁਗਾੜ ਬਣਾਇਆ। ਤੇ ਧੀਆਂ ਵਿਆਹੀਆਂ ਸੀ ਤੇ ਮਾੜੀਆਂ ਚੰਗੀਆਂ ਅਰਥ ਦਿੱਤੀਆਂ। ਉਹਨਾਂ ਨੂੰ ਮੈਂ ਕਿਹੜੀਆਂ ਡਾਚੀਆਂ ਦੇ ਦਿੱਤੀਆਂ, ਲੀੜੇ ਪਾ ਤੇ ਤੋਰ ਤੇ।
ਇਹ ਮਾਤਾ ਜੀ ਦਾ ਕਹਿਣਾ ਹੈ ਕਿ ਦੋ ਧੀਆਂ ਸੀ, ਉਹਨਾਂ ਦੇ ਆਨੰਦ ਕਾਰਜ ਕਰ ਦਿੱਤੇ। ਜਿਹੜੇ ਜਵਾਈ ਲੱਭੇ, ਦੋ ਕੱਪੜਿਆਂ ਦੇ ਵਿੱਚ ਧੀਆਂ ਦੇ ਜਿਹੜੇ ਨੇ, ਉਹ ਜਿਹੜੇ ਨੇ, ਉਹਨਾਂ ਨੂੰ ਅਲਵਿਦਾ ਕਰ ਦਿੱਤਾ। ਮਾਤਾ ਜੀ, ਬੇਟੇ ਕਿੰਨੇ ਨੇ ਤੁਹਾਡੇ?
ਦੋਵੇਂ।
ਦੋ ਬੇਟੇ ਨੇ।
ਦੋ ਬੇਟੇ, ਦੋ ਬੇਟੀਆਂ, ਚਾਰ ਬੱਚੇ।
ਕੀ ਕਰਦੇ ਨੇ ਬੇਟੇ ਤੁਹਾਡੇ?
ਆਹ ਵੇਖ ਲਓ, ਹਾਵੇ ਤੁਹਾਡੇ ਸਾਹਮਣੇ ਹੀ ਆ, ਵੇਖ ਲਿਆ ਤੁਸਾਂ। ਬੋਕਰ ਬਾਰੀ ਫੇਰਦਾ, ਨਹੀਂ ਬਹਿ ਕੇ ਫਿਰਦੀ, ਉਹ ਫੇਰਦਾ।
ਹੈਂਡੀਕੈਪ ਆ।
ਆ। ਤੇ ਜੇ ਮੇਰਾ ਸਿਰ ਵਾਹੁਣਾ ਤੇ ਵੀਰਾ ਮੇਰਾ ਉਹਨੇ ਹੀ ਵਾਹੁਣਾ। ਮੇਰੀ ਧੀ ਨੇ ਨਹੀਂ ਆਖਣਾ, ਨੂੰਹ ਨੇ ਨਹੀਂ ਆਖਣਾ, ਮੈਂ ਲਿਆ ਵਾ ਦਾ ਬਾਗਾ, ਤੂੰ ਕਿਉਂ ਵਾਹੁਣਾ? ਤੇ ਮੇਰੀ ਪੋਤਰੀ ਵੀ ਨਹੀਂ ਆਖਣਾ ਮੈਂ।
ਮਾਤਾ ਜੀ, ਇਹ ਕੀ ਨੂੰਹ ਨਾਲ ਤੁਹਾਡੀ ਬਣਦੀ ਨਹੀਂ?
ਬਣਦੀ ਜੋਰਾਵਰ ਜ਼ਿਆਦੀ ਆ, ਜੋਰਾਵਰ ਆ।
ਪਰ ਜਿੱਥੇ ਅਸੀਂ ਕਹਿ ਦਿੰਨੇ ਆ ਕਿ ਅਸੀਂ ਨੂੰਹ ਨਹੀਂ ਆਪਣੇ ਘਰ ਧੀ ਲਿਆਂਦੀ, ਕੀ ਉਹਨੇ ਧੀ ਵਾਲਾ ਕੰਮ
ਧੀਆਂ ਵਾਲਾ ਕੀਤਾ ਉਹਨੇ। ਰੱਬਾ ਇਹੋ ਜਿਹੀ ਨੂੰਹ ਦਵੀਂ ਵੀ ਨਾ ਤੇ ਇਹੋ ਜਿਹੀ ਧੀ ਦੇ ਮੱਥੇ ਲਾਵੀਂ ਵੀ ਨਾ। ਪੋਤਰੀ ਹੋਵੇ ਐਡੀ ਜਵਾਨ ਤੇ ਆਖੇ ਨਾ ਮੈਂ ਆਟਾ ਗੁੰਨ ਕੇ ਰੋਟੀਆਂ ਪਕਾਵਾਂ, ਪਿਓ ਆਂਹਦਾ ਆਟਾ ਗੁੰਨ ਕੇ ਬੀਬੀ ਦੀਆਂ ਰੋਟੀਆਂ ਪਕਾਇਆ ਕਰ, ਉਹਨੇ ਕਦੀ ਪਰਾਤ ਵੀ ਨਹੀਂ ਫੜੀ ਤੇ ਮੈਂ ਵੀ ਨਹੀਂ ਕਦੀ ਆਖੀ।
ਮਾਤਾ ਜੀ, ਇੱਕ ਗੱਲ ਹੋਰ ਹੈ, ਜਿੱਥੇ ਅਸੀਂ ਸ਼ਿਕਵੇ ਕਰਦੇ ਹਾਂ, ਧੀਆਂ ਜੰਮ ਪੈਂਦੀਆਂ ਨੇ ਤੇ ਅਸੀਂ ਸ਼ਿਕਵਾ ਇਹ ਕਰਦੇ ਹਾਂ ਕਿ ਸਾਨੂੰ ਪੁੱਤ ਨਹੀਂ ਦਿੱਤਾ, ਤੇ ਤੁਸੀਂ ਅੱਜ ਪੁੱਤ ਵਿਆਹ ਕੇ ਕਹਿੰਦੇ ਹੋ ਕਿ ਸਾਨੂੰ ਨੂੰਹ ਦਾ ਕੋਈ ਸੁੱਖ ਨਹੀਂ ਹੈ।
ਨਾ, ਨਾ, ਦਵਾਨੀ ਦਾ ਸੁੱਖ ਨਹੀਂ, ਕੂਣ ਦਾ ਵੀ ਭੰਗ ਭਾੜਾ ਨਹੀਂ। ਤੇ ਵੈਸੇ ਮੈਂ ਵੱਡੀ ਆ, ਨਹੀਂ ਨਾ ਗੁੱਸੇ ਦੀ ਮਾਰੀ ਮੈਂ ਧੱਪਦੀ ਕੂੰਦੀ। ਤੇ ਵੱਡੀ ਮੈਂ ਆ, ਉਹ ਵਾ, ਤੂੰ ਮਾਤਾ ਕੂੰਦੀ ਕਿਉਂ ਨਹੀਂ, ਕੀ ਗੱਲ ਹੈ, ਗੁੱਸਾ ਕਾਹਦਾ ਆ ਗਿਆ ਤੈਨੂੰ? ਨਾ, ਕੂਣਾ ਹੀ ਨਹੀਂ।
ਜੇ ਚਲੋ ਮਾਤਾ ਜੀ, ਇਹ ਤਾਂ ਘਰ ਦੀਆਂ ਸਾਰੀਆਂ ਗੱਲਾਂ ਹੋ ਗਈਆਂ। ਜਿਹੜੇ ਘਰ ਦੇ ਹਾਲਾਤ ਨੇ, ਤੁਸੀਂ ਮਿਹਨਤ ਮਜ਼ਦੂਰੀ ਕਰਦੇ ਰਹੇ, ਜਿਸ ਤਰ੍ਹਾਂ ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਅਸੀਂ, ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਅਸੀਂ ਗਰੀਬਾਂ ਦੇ ਘਰ ਬਣਾ ਕੇ ਦੇਵਾਂਗੇ, ਫਿਰ ਤੁਹਾਡਾ ਘਰ ਕਿਉਂ ਨਹੀਂ ਬਣਾ ਕੇ ਦਿੱਤਾ?
ਸਾਡੇ ਘਰ 'ਚ 10 ਰੁਪਈਏ 50 ਵੀ ਨਹੀਂ ਆਏ ਕਿਸੇ ਦੇ। 50 ਰੁਪਈਏ ਵੀ ਕਿਸ ਤਰ੍ਹਾਂ ਹੁੰਦੇ ਆ? ਕਈ ਵਾਰੀ ਲੋਕਾਂ ਨੇ ਆਖਿਆ, ਆਹ ਕੰਮ ਚੱਲਣਾ, 100-100 ਰੁਪਈਆ ਦਓ। ਉਹ 100-100 ਕਰੀ ਦੋ ਵਾਰੀ ਦਿੱਤਾ। ਐਰਕਾਂ ਦੇਣ ਡਈਆਂ ਸੀ ਇਹ 50-50, ਸੌਦਾ ਦਵਾਈਏ ਤੁਹਾਨੂੰ ਅੱਧ ਤੇ। ਤੇ ਮੈਂ ਆਖਿਆ, ਗੱਲਾਂ ਜੇ ਇਹਨਾਂ ਪੈਸੇ ਇਕੱਠੇ ਕਰਨੇ ਆ, ਜਿਹਦੇ ਕੋਲ ਹੈਗੇ ਦੇ ਜਾਓ, ਸਾਡੇ ਕੋਲ ਨਹੀਂ ਹੈਗੇ। ਆਹਾਂ ਨਹੀਂ ਦੇਣੇ, ਕਿਸੇ ਸੌਦਾ ਨਹੀਂ ਮੈਂ ਕਿਹਾ ਦੇਣਾ। ਮੈਨੂੰ ਇਹੋ ਹੀ ਆਖ ਦਿੱਤਾ ਵਹੁਟੀ ਨੇ, ਚੱਲ ਸਾਰਿਆਂ ਪਿੰਡ ਨੇ ਹੀ ਦੇ ਦਿੱਤੇ ਆ ਤੇ ਆਪਾਂ ਹੀ ਰਹਿ ਗਏ ਦੋਵੇਂ ਘਰ। ਮੈਂ ਕਿਹਾ ਚੰਗਾ ਫਿਰ ਜਾ ਦੇ ਆ ਤੂੰ ਵੀ। 200 ਰੁਪਈਆ ਸਾਡੇ
ਜਿਸ ਤਰ੍ਹਾਂ ਪਿੰਡ ਦੇ ਵਿੱਚ ਸਰਪੰਚ, ਪੰਚ ਬਣਦੇ ਨੇ, ਉਹ ਸਰਕਾਰ ਦੀਆਂ ਸਹੂਲਤਾਂ ਗਰੀਬ ਪਰਿਵਾਰਾਂ ਦੀਆਂ ਜਿਹੜੀਆਂ ਲਿਖ ਕੇ ਮੁਸ਼ਕਲਾਂ ਭੇਜਦੇ ਨੇ, ਕਦੀ ਪਿੰਡ ਦੇ ਸਰਪੰਚ ਨੇ ਆਣ ਕੇ ਨਹੀਂ ਤੁਹਾਡਾ ਹਾਲ ਚਾਲ ਪੁੱਛਿਆ?
ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ। ਨਾ, ਵੋਟਾਂ ਲੈਣ ਵਾਰੀ ਸਾਨੂੰ ਆਖ ਦਿੰਦੇ, ਤੁਹਾਡੇ ਮਾਮੇ ਆਂ ਅਸੀਂ, ਤੁਹਾਡੇ ਚਾਚੇ ਆਂ ਅਸੀਂ। ਤੇ ਮੁੜ ਕੇ ਕੋਈ ਵੀ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਭਾਵੇਂ ਜੱਟ ਸਾਰੇ ਆਣ ਕੇ ਖਲੋ ਜਾਣ ਤੇ ਗੱਲ ਅਖਵਾ ਲੈਣ, ਸੱਚੀ ਗੱਲ ਆਖਾਂਗੇ, ਜੋ ਕਰਨਾ ਕਰ ਲੈਣ। ਜਦੋਂ ਕਿਸੇ ਤੋਂ ਆਇਆ ਹੀ ਨਹੀਂ ਤੇ ਝੂਠ ਕਿਸ ਤਰ੍ਹਾਂ ਮਾਰ ਦਾਂਗੇ ਵੀ ਤੂੰ ਸਾਨੂੰ ਇੰਨੇ ਦਿੱਤੇ ਆ? ਜਦੋਂ ਕਿਸੇ ਨੇ ਦਿੱਤੇ ਹੀ ਨਹੀਂ ਤੇ ਸੱਚੀ ਗੱਲ ਦੇ ਵਿੱਚ ਬਰਕਤ ਆ, ਲੈ ਆਈਦਾ। ਤੇ ਦੇਣ ਲੈਣ ਦਾ ਨਹੀਂ ਕਿਸੇ ਨੂੰ ਪਤਾ। ਕੋਈ ਗਰੀਬ ਆ ਜਾਂ ਇੰਨਾ ਸਾਡਾ ਬੁੱਢਾ ਬਿਮਾਰ ਹੋ ਗਿਆ ਸੀ, ਮਰਨ ਕਿਨਾਰੇ ਤੇ, ਮੈਂ ਰੋਵਾਂ ਵੀ ਹੈ ਰੱਬਾ, ਸਾਡੇ ਹੱਥ 'ਚ ਤੇ ਹੈ ਵੀ ਕੁਛ ਨਹੀਂ। ਨਹੀਂ ਪੁੱਤ, ਤੁਸੀਂ ਕੱਲੀਆਂ ਹੀ ਆਇਓ। ਨਹੀਂ ਜੇ ਆਹ ਗੱਲ ਹੋ ਗਈ ਤੇ ਤੁਸੀਂ ਕੱਲੀਆਂ ਆਇਓ, ਕਿਸੇ ਨੂੰ ਨਾਲ ਨਾ ਲਿਆਇਓ। ਸਾਡਾ ਘਰ ਕਿਸ ਤਰ੍ਹਾਂ ਦਾ, ਕੀ ਆਖਣਗੇ ਲੋਕੀ? ਜੇ ਕਿਸੇ ਨੂੰ ਚਾਹ ਨਾ ਪਿਆਵਾਂਗੇ, ਕਿਸੇ ਨੂੰ ਰੋਟੀ ਨਾ ਖਵਾਵਾਂਗੇ? ਰੋਟੀ ਵੀ ਖਵਾ ਦਾਂਗੇ, ਚਾਹ ਵੀ ਪਿਆ ਦਾਂਗੇ, ਤੇ ਪਰ ਵੇਖਣਗੀਆਂ ਕੀ ਬਣਿਆ ਇਹਨਾਂ ਦੇ ਘਰ ਦਾ ਹਾਲ ਤੇ ਕੀ ਆਖਾਂਗੇ? ਇੱਜ਼ਤ ਨਹੀਂ ਰਹਿੰਦੀ। ਇੰਨਾ ਮੈਂ ਧੀਆਂ ਨੂੰ ਪੱਕੀਆਂ ਕੀਤੀਆਂ।
ਸੰਗਤ ਜੀ, ਇੱਕ ਹੋਰ ਗੱਲ ਇੱਥੇ ਹੈ ਕਿ ਸਾਡੇ ਗਰੀਬਾਂ ਦੇ ਪੰਜਾਬ ਦੇ ਵਿੱਚ ਐਸੇ ਹਾਲਾਤ ਨੇ, ਇਹਨਾਂ ਵਰਗੇ ਹੋਰ ਅਨੇਕਾਂ ਪਰਿਵਾਰ ਹੋਣਗੇ ਜਿਨ੍ਹਾਂ ਦੇ ਇਸ ਤੋਂ ਵੀ ਮਾੜੇ ਹਾਲਾਤ ਹੋਣਗੇ, ਜਾਂ ਆਪਾਂ ਗੱਲ ਕਰ ਲਈਏ, ਪਰ ਜਿੱਥੇ ਸਾਡੀ ਸਿੱਖ ਕੌਮ ਦੀ ਗੱਲ ਆਉਂਦੀ ਆ, ਇਹ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੇ ਹਾਲ ਚਾਲ ਪੁੱਛ ਲੈਂਦੇ ਨੇ, ਉਹਨਾਂ ਨੂੰ ਜਿਹੜੀਆਂ ਵੀ ਸਹੂਲਤਾਂ ਦੀ ਲੋੜ ਹੁੰਦੀ ਹੈ। ਪਰ ਜਦੋਂ ਗੱਲ ਪੰਜਾਬੀਆਂ ਦੀ ਆਉਂਦੀ ਹੈ ਕਿ ਸਾਡੇ ਪੰਜਾਬੀ ਆਪ ਘਰ ਪੱਖ ਨਹੀਂ ਹੈਗਾ, ਰਾਸ਼ਨ ਖਾਣ ਨੂੰ ਘਰ ਨਹੀਂ ਹੈਗਾ, ਫਿਰ ਅਸੀਂ ਬਾਹਰ ਵੀ ਮਦਦ ਕਰੀ ਜਾਂਦੇ ਹਾਂ, ਪਰ ਆਪਣੇ ਪੰਜਾਬ ਦੇ ਲੋਕਾਂ ਦਾ ਹਾਲ ਕਿਉਂ ਨਹੀਂ ਪੁੱਛਦੇ?
ਦਾਨਾ ਸਰਪੰਚ ਬਣਿਆ ਵਾ ਨਾ, ਮਜ਼੍ਹਬੀਆਂ ਸਿੱਖਾਂ ਦਾ ਮੁੰਡਾ, ਵੋਟਾਂ ਵੱਜ ਕੇ ਪਾਈਆਂ ਵੀ ਚੱਲ ਸਾਡਾ ਬੰਦਾ ਵਾ। ਉਹਨੇ ਕੋਈ 10 ਰੁਪਈਆਂ ਦੀ ਵੀ ਸਹੂਲਤ ਨਹੀਂ ਕੀਤੀ। ਟਰੈਕਟਰ ਲੈ ਲਿਆ, ਪੈਲੀਆਂ ਠੇਕੇ ਤੇ ਲੈ ਲਈਆਂ, ਗਰਾਂਟਾਂ ਲਿਆ ਲਿਆ ਕੇ। ਕਿਸੇ ਨੂੰ 100 ਰੁਪਈਆ ਨਹੀਂ ਦੋ ਮੇੜਿਆਂ 'ਚ ਦਿੱਤਾ। ਆਪਣਾ ਘਰ ਬਣਾ ਲਿਆ। ਤੇ ਕੀ ਕਰਾਂ ਮੈਂ ਫਿਰ ਆਖਿਆ ਵੀ ਸਾਡੇ ਵਾਸਤੇ ਸਾਡੇ ਬੰਦੇ ਕਿਸੇ ਨੂੰ ਖਿਲਾਰਿਆ, ਆਹਾਂ ਵੋਟ ਨਹੀਂ ਪਾਉਣੀ। ਜਦੋਂ ਕਿਸੇ ਦਾ ਸਵਾਰਨਾ ਹੀ ਨਹੀਂ, ਸਾਡੇ ਬੰਦੇ ਨਹੀਂ ਸਵਾਰਨਾ ਤੇ ਕਰਾਂਗੇ ਕੀ?
ਹੁਣ ਮਾਤਾ ਫੇਰ ਦੁਬਾਰਾ ਸਰਪੰਚੀ ਦੀਆਂ ਵੋਟਾਂ ਆਉਣ ਵਾਲੀਆਂ, ਕੀ ਤੁਸੀਂ ਵੋਟ ਪਾਓਗੇ?
ਅਸੀਂ ਵੋਟਾਂ ਪਾਵਾਂਗੇ ਜੇ ਕੁਛ ਦੇਣਗੇ ਤੇ। ਅਸੀਂ ਵੀ ਆਖਾਂਗੇ 10-5 ਹਜ਼ਾਰ ਦੇ ਦਿਓ ਤੇ ਵੋਟ ਲੈ ਲਓ। ਬਥੇਰਾ ਚਿਰ ਦਿੱਤੀਆਂ ਵਾ ਤੇ ਪਰ ਦੇਣੇ ਕਿੰਨੇ? 10-5 ਹਜ਼ਾਰ ਕਿੰਨੇ ਦੇਣਾ? ਕਿਸੇ ਨਹੀਂ ਦੇਣਾ।
ਜੇ ਮਾਤਾ ਜੀ ਆਪਾਂ ਗੱਲ ਇਹ ਹੈ ਕਿ ਜੇ ਆਪਾਂ ਪੈਸੇ ਲੈ ਕੇ ਵੋਟ ਦਵਾਂਗੇ ਤੇ ਫਿਰ ਤਾਂ ਉਹਨੇ ਤੁਹਾਡੀ ਵੋਟ ਮੁੱਲ ਲੈ ਲਈ, ਫਿਰ ਉਹਨੇ ਤੁਹਾਨੂੰ ਸਰਕਾਰੀ ਸਹੂਲਤਾਂ ਕੀ ਦੇਣੀਆਂ?
ਕੋਈ ਨਹੀਂ ਗੀ, ਕਿਸੇ ਤੋਂ ਵੀ ਨਹੀਂ ਕਦੀ ਪੈਸਾ ਲਿਆ। ਹੁਣ ਇਹ ਆਖਣ ਡਈਆਂ ਸੀ ਸਾਰੀਆਂ ਬੋਹੜ ਥੱਲੇ ਇਕੱਠੀਆਂ ਹੋਈਆਂ ਹਾਂ ਤੇ ਐਰਕਾਂ ਆਪਾਂ ਪੈਸੇ ਲੈ ਲੈ ਵੋਟਾਂ ਪਾਈਏ, ਜਦੋਂ ਇਹ ਸਾਡਾ ਕੁਛ ਦਿੰਦੇ ਨਹੀਂ, ਸੁਣਦੇ ਨਹੀਂ।
ਅੱਜ ਤੱਕ ਮੈਨੂੰ ਦੱਸੋ, ਤੁਸੀਂ ਵੋਟ ਜਿਹੜੀ ਦਿੱਤੀ ਆ, ਕਿਸੇ ਸਰਕਾਰ ਨੂੰ ਵੀ ਦਿੱਤੀ ਹੈ, ਕਿਸੇ ਪੰਚ ਸਰਪੰਚ ਨੂੰ ਦਿੱਤੀ, ਪੈਸੇ ਲੈ ਕੇ ਲਈ ਦਿੱਤੀ ਹੈ?
ਨਾ, ਸਾਰੇ ਬੋਲਣਗੇ ਵੀ ਨਹੀਂ ਲਏ। ਮੈਂ ਜਦੋਂ ਲਏ ਨੇ ਤੇ ਮੈਂ ਕੋਲ ਖਲੋਤੀ ਹੋਈ ਤੇ ਮੇਰੇ ਤੇ ਨਾਂ ਝੂਠਾ ਲਾ ਦੇਣਗੇ। ਮੈਂ ਕੋਲ ਹੋ ਕੇ ਖਲੋ ਕੇ ਬੁਲਾ ਦੂੰਗੀ ਵੀ ਦੱਸੋ ਬਈ ਜਿਹਨੂੰ ਵੋਟਾਂ ਦਿੰਦੇ ਰਹੇ, ਕਿਸੇ ਪੈਸਾ ਦਿੱਤਾ? ਫੇਰ ਸੱਚਾਈ ਆ ਜੂ।
ਜੇ ਮੈਂ ਗੱਲ ਕਰ ਲਈਏ ਜਿਸ ਤਰ੍ਹਾਂ ਦੀ ਤੁਹਾਡੀ ਮਾੜੇ ਹਾਲਾਤ ਨੇ, ਇਹ ਜਿਹੜੀ ਸਭ ਤੋਂ ਕਮਜ਼ੋਰ ਲੱਕੜ ਹੈ ਜਿਹਦੀ ਤੁਸੀਂ ਸਪੋਰਟ ਕੀਤੀ ਹੋਈ ਆ, ਧਰੇਕ ਦੀ ਲੱਕੜ ਆ, ਸਭ ਤੋਂ ਮਾੜੀ ਲੱਕੜ ਹੁੰਦੀ ਹੈ, ਜਦੋਂ ਮਰਜ਼ੀ ਟੁੱਟ ਜਾਂਦੀ ਹੈ। ਔਰ ਤੁਹਾਡੇ ਜਿਹੜੇ ਬਾਲੇ ਵੀ ਹੈ, ਜਿਹੜੇ ਤੁਸੀਂ ਡੰਡੇ ਪਾਏ ਹੋਏ ਨੇ ਔਰ ਕਾਨਿਆਂ ਦੀ ਜਿਹੜੀ ਸਿਰਕੀ ਪਾਈ ਹੋਈ, ਜੇ ਮਾਤਾ ਜੀ ਰੱਬ ਨਾ ਕਰੇ, ਜੇ ਡਿੱਗ ਪਏ ਤੇ ਫਿਰ?
ਤੇ ਸਾਰੇ ਮਰ ਜਾਂਗੇ। ਫਿਰ ਅਸੀਂ ਕਿੱਥੋਂ ਉੱਠ ਖਲੋਣਾ? ਡੰਡਾ ਤਾਂ ਇੰਨਾ ਨਹੀਂ ਮਾਰਨ ਵੱਜਾ ਤੇ ਜਿਹੜੀ ਛਾਤੀ ਡਿੱਗ ਪੈਣੀ, ਫਿਰ ਵੇਖੋ ਝੋਲੀ ਪੈਣ ਡਈ ਸੱਤ ਦੀ। ਤੇ ਅਸੀਂ ਆਹਨੇ ਅੱਛਾ ਜੀ ਰੱਬ ਰਾਖਾ ਹੀ ਆ ਸਾਡਾ, ਉਹਦੇ ਤੇ ਹੀ ਭਰੋਸਾ ਸੁੱਟਿਆ ਵੀ ਜਿਹੜੀ ਵੀ ਗੱਲ ਹੈਗੀ ਆ ਤੇਰੇ ਤੇ ਭਰੋਸਾ ਵਾ, ਕੋਈ ਆਸਰਾ ਨਹੀਂ ਕਿਸੇ ਦਾ।
ਮਤਲਬ ਮਾਤਾ ਉਮਰ ਤੁਹਾਡੀ ਕਿੰਨੀ ਹੋ ਗਈ ਹੈ?
ਉਮਰ ਤੇ ਮੇਰੀ ਵੇਖ ਲਓ ਤੁਸੀਂ, ਮੇਰਾ ਸਿਰ ਚਿੱਟਾ ਹੋਇਆ ਵਾ, 70 ਸਾਲਾਂ ਦੇ, 60 ਸਾਲਾਂ ਦੇ ਲਾਗੇ।
70, 75 ਸਾਲ ਹੋ ਗਈ।
ਹੋ ਗਈ ਹੋਣੀ ਆ।
ਤੇ ਜੇ ਹੁਣ ਤੁਸੀਂ ਕਰੋ, ਜੇ 70-75 ਸਾਲ ਦੇ ਵਿੱਚ ਜਵਾਨੀ ਵੇਲੇ ਨਹੀਂ ਤੁਸੀਂ ਆਪਣਾ ਇਹ ਘਰ ਬਣਾ ਸਕੇ ਤੇ ਹੁਣ ਬਣਾ ਲੋਗੇ?
ਹੁਣ ਕਿੱਥੋਂ ਵੱਸ ਕੇ, ਹੁਣ ਕਿੱਥੋਂ, ਹੁਣ ਤੇ ਉੱਥੇ ਹੀ ਆ, ਪੱਕਿਆਂ ਕੋਠਿਆਂ 'ਚ ਜਾਵਾਂਗੇ।